ਦਿਲ ਕੀਤਾ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਦੀ ਜੀਵਨੀ ਤੇ ਆਧਾਰਿਤ, ਉਹਨਾਂ ਦੀ ਟੀਚਿੰਗਸ ਤੇ ਆਧਾਰਿਤ, ਉਹਨਾਂ ਦੀ ਸੱਚਾਈ ਅਤੇ ਸੱਚ ਤੇ ਆਧਾਰਿਤ ਇੱਕ ਪ੍ਰੋਗਰਾਮ ਲੋਕਾਂ ਦੀ ਨਜ਼ਰ ਕਰੀਏ ਤੇ ਅੱਜ ਜੋ ਕੁਝ ਦੇਖ ਰਹੇ ਹੋ ਤੁਸੀਂ, ਉਹ ਉਹਦਾ ਨਤੀਜਾ ਹੈ। ਕੱਲੇ ਕੱਲੇ ਪ੍ਰਦਰਸ਼ਨੀ ਦੇ ਅੱਗੇ ਖੜੇ ਨੇ। ਤੁਸੀਂ ਅਗਰ ਜੇ ਕੈਮਰੇ ਨੂੰ ਸਪੈਨ ਕਰੋ ਸਾਰੇ ਪਾਸੇ ਤਾਂ ਤੁਸੀਂ ਦੇਖੋਗੇ ਕਿ ਇੱਥੇ ਨਨਕਾਣਾ ਸਾਹਿਬ ਤੋਂ ਲੈ ਕੇ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਦੇਖਣ ਨੂੰ ਮਿਲਦੇ ਨੇ। ਜਦੋਂ ਅਸੀਂ ਕਿਤਾਬਾਂ 'ਚ ਪੜ੍ਹਾਉਂਦੇ ਹਾਂ ਬੱਚਿਆਂ ਨੂੰ ਤਾਂ ਉਹ ਇੱਕ ਸਿਰਫ ਸ਼ਾਬਦਿਕ ਬਣ ਕੇ ਰਹਿ ਜਾਂਦਾ ਗਿਆਨ, ਲੇਕਿਨ ਇੱਥੇ ਅਨੁਭਵਿਕ ਹੈ, ਐਕਸਪੀਰੀਐਂਸ਼ੀਅਲ ਜਰਨੀ ਹੈ। ਨਨਕਾਣਾ ਸਾਹਿਬ ਗੁਰਦੁਆਰਾ ਤੁਹਾਨੂੰ ਦਿਖ ਰਿਹਾ ਜੀ ਸਾਹਮਣੇ, ਜਨੇਊ ਦੀ ਰਸਮ, ਉਹਨਾਂ ਦੀ ਐਨਲਾਈਟਨਮੈਂਟ ਦੀ ਰਸਮ ਵੇਈਂ 'ਚ, ਜਗਨਨਾਥਪੁਰੀ, ਹਰਿਦੁਆਰ, ਸੱਚਾ ਸੌਦਾ, ਕਾਬਾ ਦਰਸ਼ਨ, ਠੀਕ ਹੈ, ਕਰਤਾਰਪੁਰ ਸਾਹਿਬ। ਇੱਕ ਦਿਨ ਲੇਖੇ ਲਾਓ ਪਰਮਾਤਮਾ ਦੇ ਤੇ ਇਸ ਦਾ ਆਨੰਦ ਮਾਣੋ। ਔਰ ਇਹ ਜਿੰਨਾ ਕੁਝ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦਾ ਸਾਰਾ ਇਹ ਸਾਡਾ ਇਨ ਹਾਊਸ ਹੈ, ਕੋਈ ਬਾਹਰੋਂ ਕਿਸੇ ਨੇ ਕੋਈ ਸਟਰਕਚਰ ਨਹੀਂ ਖੜਾ ਕੀਤਾ। ਪੁਰਾਤਨ ਵਿਰਸੇ ਦੀ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ, ਉਹ 2600 ਸਾਲ ਪੁਰਾਣੇ ਸਿੱਕੇ, ਸ਼ਸਤਰ, ਉਹ ਸਾਰੇ ਦੇਖਣ ਨੂੰ ਮਿਲ ਰਹੇ ਨੇ।
ਲੁਧਿਆਣਾ ਦੀ ਜੀਆਰਡੀ ਅਕੈਡਮੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਤਾਂ ਇੱਥੇ ਇੱਕ ਆਲਮ-ਏ-ਨਾਨਕ ਨਾਮ ਦਾ ਇੱਕ ਪ੍ਰੋਗਰਾਮ ਜਿਹੜਾ ਵਾ ਉਹ ਉਲੀਕਿਆ ਗਿਆ ਵਾ। ਕੀ ਹੈ ਇਸ ਦੇ ਵਿੱਚ ਖਾਸ? ਸਾਡੇ ਨਾਲ ਜੀਆਰਡੀ ਅਕੈਡਮੀ ਦੇ ਜਿਹੜੇ ਡਾਇਰੈਕਟਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਆਲਮ-ਏ-ਨਾਨਕ ਗੁਰੂ ਨਾਨਕ ਦੇਵ ਜੀ ਦੇ ਸਫ਼ਰ ਦਾ ਪੂਰਾ ਇੱਥੇ ਬਣਾਇਆ ਗਿਆ ਵਾ, ਕੀ ਖਾਸ ਹੈਗਾ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ?
ਦੇਖੋ ਜੀ, ਅਸੀਂ ਲਾਸਟ ਈਅਰ ਦਾਸਤਾਨ-ਏ-ਸ਼ਹਾਦਤ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਦੇ। ਇਸ ਸਾਲ ਸਾਡਾ ਦਿਲ ਕੀਤਾ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਦੀ ਜੀਵਨੀ ਤੇ ਆਧਾਰਿਤ, ਉਹਨਾਂ ਦੀ ਟੀਚਿੰਗਸ ਤੇ ਆਧਾਰਿਤ, ਉਹਨਾਂ ਦੀ ਸੱਚਾਈ ਅਤੇ ਸੱਚ ਤੇ ਆਧਾਰਿਤ ਇੱਕ ਪ੍ਰੋਗਰਾਮ ਲੋਕਾਂ ਦੀ ਨਜ਼ਰ ਕਰੀਏ ਤੇ ਅੱਜ ਜੋ ਕੁਝ ਦੇਖ ਰਹੇ ਹੋ ਤੁਸੀਂ, ਉਹ ਉਹਦਾ ਨਤੀਜਾ ਹੈ।
ਕੀ ਖਾਸ ਹੈਗਾ, ਥੋੜਾ ਸਮਝਾਉਣ ਦੀ ਕੋਸ਼ਿਸ਼ ਕਰੋਗੇ?
ਤੁਸੀਂ ਇਹ ਨਾਨਕ ਸਾਹਿਬ ਦੀ ਪੂਰਾ ਫਲਸਫਾ ਇਹਦੇ 'ਚ ਦਰਸਾਇਆ ਗਿਆ ਹੈ। ਸਾਡੇ ਸਟੂਡੈਂਟ ਗਾਈਡਸ ਕੱਲੇ ਕੱਲੇ ਪ੍ਰਦਰਸ਼ਨੀ ਦੇ ਅੱਗੇ ਖੜੇ ਨੇ। ਤੁਸੀਂ ਅਗਰ ਜੇ ਕੈਮਰੇ ਨੂੰ ਸਪੈਨ ਕਰੋ ਸਾਰੇ ਪਾਸੇ ਤਾਂ ਤੁਸੀਂ ਦੇਖੋਗੇ ਕਿ ਇੱਥੇ ਨਨਕਾਣਾ ਸਾਹਿਬ ਤੋਂ ਲੈ ਕੇ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਦੇਖਣ ਨੂੰ ਮਿਲਦੇ ਨੇ, ਕੱਲੀ ਕੱਲੀ ਉਹਨਾਂ ਦੀ ਜੀਵਨ ਸਾਖੀ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਲੋਕਾਂ ਦੇ ਨਜ਼ਰ ਅਸੀਂ ਕਰ ਰਹੇ ਹਾਂ। ਔਰ ਹੁੰਮ ਹੁਮਾ ਕੇ ਤਕਰੀਬਨ 25 ਸਕੂਲਾਂ ਨੇ ਸਾਡੇ ਕੋਲ ਦਰਸ਼ਨ ਦਿੱਤੇ ਨੇ। ਔਰ ਜਦੋਂ ਅਸੀਂ ਕਿਤਾਬਾਂ 'ਚ ਪੜ੍ਹਾਉਂਦੇ ਹਾਂ ਬੱਚਿਆਂ ਨੂੰ, ਤਾਂ ਉਹ ਇੱਕ ਸਿਰਫ ਸ਼ਾਬਦਿਕ ਬਣ ਕੇ ਰਹਿ ਜਾਂਦਾ ਗਿਆਨ, ਲੇਕਿਨ ਇੱਥੇ ਅਨੁਭਵਿਕ ਹੈ, ਐਕਸਪੀਰੀਐਂਸ਼ੀਅਲ ਜਰਨੀ ਹੈ। ਔਰ ਮੈਂ ਸ਼ਹਿਰ ਵਾਸੀਆਂ ਨੂੰ ਸੱਦਾ ਦਿੰਦਾ ਕਿ ਅੱਜ ਅਤੇ ਕੱਲ੍ਹ ਕੋਈ ਟਿਕਟ ਨਹੀਂ ਹੈ, ਕੋਈ ਪੈਸਾ ਨਹੀਂ ਹੈ, ਔਰ ਉਹ ਆ ਕੇ ਆਪਣੇ ਵਿਰਸੇ ਨਾਲ ਜੁੜਨ, ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਤੇ ਰੂਹਾਨੀਅਤ ਦੇ ਨਾਲ ਇੱਕ ਦਿਨ ਲੇਖੇ ਲਾਉਣ ਆਪਦਾ।
ਸਰ, ਥੋੜਾ ਜਿਹਾ ਮੈਂ ਕਹਿੰਦਾ ਕਿ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਜਦੋਂ ਸਫ਼ਰ ਸ਼ੁਰੂ ਹੋਇਆ, ਕਿੱਥੋਂ ਸਫ਼ਰ ਸ਼ੁਰੂ ਹੋਇਆ ਉਹਨਾਂ ਦਾ,
ਇਹ ਦੇਖੋ ਜੀ, ਇਹ ਬਹੁਤ ਲੰਬੀ ਕਹਾਣੀ ਹੈ, ਸਮਝਾਇਆ ਨਹੀਂ ਜਾ ਸਕਦਾ ਸ਼ਬਦਾਂ 'ਚ। ਇਹ ਸਿਰਫ ਇਹ ਦੇਖ ਕੇ ਤੇ ਇਸ ਨੂੰ
ਕੀ ਕੀ ਬਣਾਇਆ ਗਿਆ, ਥੋੜਾ ਜਿਹਾ ਉਸ ਬਾਰੇ ਦੱਸੋ।
ਇਹ ਬਹੁਤ ਕੁਛ ਹੈ ਜੀ। ਇੱਥੇ ਪੇਂਟਿੰਗਸ ਨੇ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਦੀਆਂ ਜੀਵਨੀਆਂ ਤੇ, ਨਨਕਾਣਾ ਸਾਹਿਬ ਗੁਰਦੁਆਰਾ ਤੁਹਾਨੂੰ ਦਿਖ ਰਿਹਾ ਜੀ ਸਾਹਮਣੇ, ਜਨੇਊ ਦੀ ਰਸਮ, ਉਹਨਾਂ ਦੀ ਐਨਲਾਈਟਨਮੈਂਟ ਦੀ ਰਸਮ ਵੇਈਂ 'ਚ, ਜਗਨਨਾਥਪੁਰੀ, ਹਰਿਦੁਆਰ, ਸੱਚਾ ਸੌਦਾ, ਕਾਬਾ ਦਰਸ਼ਨ, ਠੀਕ ਹੈ, ਕਰਤਾਰਪੁਰ ਸਾਹਿਬ, ਗੁਰਗੱਦੀ ਲਹਿਣਾ ਜੀ ਨੂੰ ਸੌਂਪਣੀ, ਇਹ ਸਾਰਾ ਕੁਝ ਇਹ 'ਚ ਸ਼ਾਮਲ ਹੈ ਜੀ।
ਸਰ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਇੱਥੇ ਤਾਂ ਬਹੁਤ ਸਾਰੀ ਚੀਜ਼ਾਂ ਦਿਖਾਤੀਆਂ, ਮੈਸੇਜ ਕੀ ਆ ਆਮ ਲੋਕਾਂ ਨੂੰ?
ਮੈਸੇਜ ਇਹ ਹੈ ਕਿ ਜੀ ਹੁੰਮ ਹੁਮਾ ਕੇ ਆਓ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਜੁੜੋ ਆਪਣੇ ਵਿਰਸੇ ਦੇ ਨਾਲ, ਇੱਕ ਦਿਨ ਲੇਖੇ ਲਾਓ ਪਰਮਾਤਮਾ ਦੇ ਤੇ ਇਸ ਦਾ ਆਨੰਦ ਮਾਣੋ। ਔਰ ਇਹ ਜਿੰਨਾ ਕੁਝ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦਾ ਸਾਰਾ ਇਹ ਸਾਡਾ ਇਨ ਹਾਊਸ ਹੈ, ਕੋਈ ਬਾਹਰੋਂ ਕਿਸੇ ਨੇ ਕੋਈ ਸਟਰਕਚਰ ਨਹੀਂ ਖੜਾ ਕੀਤਾ। ਟੋਟਲੀ ਸਾਡੇ ਬੱਚਿਆਂ ਤੇ ਸਟੂਡੈਂਟਸ ਨੇ ਇਹ ਕਰ ਦਿਖਾਇਆ ਜੀ, ਇਹ ਟੋਟਲੀ ਆਪ ਤਿਆਰ ਕੀਤਾ ਜੀ।
ਇਹ ਸਾਰਾ ਆਪ ਤਿਆਰ ਕੀਤਾ ਇੱਥੇ।
ਔਰ ਫਿਰ ਇੱਕ ਜਿਹੜੀ ਪੁਰਾਤਨ ਵਿਰਸੇ ਦੀ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ, ਉਹ 2600 ਸਾਲ ਪੁਰਾਣੇ ਸਿੱਕੇ, ਸ਼ਸਤਰ, ਉਹ ਸਾਰੇ ਦੇਖਣ ਨੂੰ ਮਿਲ ਰਹੇ ਨੇ। ਔਰ ਇਸ ਪ੍ਰੋਗਰਾਮ ਦਾ ਜਿਹੜਾ ਸ਼ੁਰੂਆਤ ਸੀ, ਉਹ ਇੱਕ ਰੂਹਾਨੀ ਸੀ, ਸ਼ਾਹੀ ਇਮਾਮ ਉਹਨਾਂ ਨੇ ਕੀਤਾ, ਠੀਕ ਹੈ, ਸਰਬਜੀਤ ਸਿੰਘ ਰੇਣੂਕਾ, ਮਨੀ ਦੀਵਾਨ ਅਤੇ ਐਲੈਕਸ, ਇਹ ਸਾਰੇ ਧਰਮਾਂ ਦੇ ਲੋਕ ਆਏ ਤੇ ਸਰਬ ਸਾਂਝੀਵਾਲਤਾ ਦਾ ਸੁਨੇਹਾ ਅਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ।
ਤਾਂ ਬਿਲਕੁਲ ਜਿਵੇਂ ਕਿ ਜਾਣਕਾਰੀ ਜਿਹੜੀ ਹੈ ਡਾਕਟਰ ਸਾਹਿਬ ਨੇ ਦਿੱਤੀ ਆ, ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਥੇ ਪੂਰਾ ਜਿਹੜਾ ਵਾ ਇੱਕ ਜਿਵੇਂ ਕਹਿ ਸਕਦੇ ਇੱਕ ਢਾਂਚਾ ਬਣਾਇਆ ਗਿਆ ਵਾ, ਜਿਹਦੇ 'ਚ ਦਰਸਾਇਆ ਗਿਆ ਵਾ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਜਿਹੜਾ ਵਾ ਉਹਨਾਂ ਦਾ ਸਫ਼ਰ ਸੀਗਾ ਅੰਤ ਤੱਕ ਦਾ, ਉਹ ਸਾਰਾ ਇਸ ਅਕੈਡਮੀ ਦੇ ਵਿੱਚ ਜਿਹੜਾ ਵਾ ਦਿਖਾਇਆ ਗਿਆ ਵਾ। ਤਾਂ ਦੂਰੋਂ ਦੂਰੋਂ ਬੱਚੇ ਜਿਹੜੇ ਨੇ ਉਹ ਇਸ ਅਕੈਡਮੀ ਦੇ ਵਿੱਚ ਪਹੁੰਚੇ ਹੋਏ ਨੇ। ਹਰ ਇੱਕ ਚੀਜ਼ ਜਿਹੜੀ ਆ ਇਸ ਅਕੈਡਮੀ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਥੇ ਹਰ ਇੱਕ ਸਫ਼ਰ ਦੀ ਜਿਹੜੀ ਕਹਾਣੀ ਆ ਉਹ ਇੱਥੇ ਦਰਸਾਈ ਗਈ ਆ। ਤਾਂ ਬੱਚੇ ਜਿਹੜੇ ਨੇ ਇੱਥੇ ਗਾਈਡ ਵੀ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਦਾ ਸਫ਼ਰ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸਫ਼ਰ ਰਿਹਾ ਵਾ, ਕਿਸ ਦੌਰਾਨ ਉਹ ਕਿੱਥੇ ਕਿੱਥੇ ਜਾਂਦੇ ਰਹੇ ਨੇ। ਤਾਂ ਸਾਰੀ ਜਿਹੜੀ ਇਹ ਚੀਜ਼ਾਂ ਜਿਹੜੀਆਂ ਵਾ ਇਸ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀਆਂ ਗਈਆਂ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana।